ਇਹ ਵੀਰ ਜੀ ਚਾਰ ਸੌ ਗਜ ਹੈ ਜੀ, ਇਹ ਪੰਤਾਲੀ ਬਾਈ ਅੱਸੀ ਦਾ ਪਲਾਟ ਹੈ ਜੀ।
ਪਲਾਟ
ਜਿੱਦਾਂ ਦੀ ਡਿਮਾਂਡ ਸੀ ਆਪਾਂ ਨੇ ਉੱਦਾਂ ਦਾ ਆਪਾਂ ਨੂੰ ਬਣਾ ਕੇ ਦਿੱਤਾ ਜੀ ਇਹਨਾਂ ਨੂੰ।
ਠੀਕ ਹੈ। ਚਾਨਣਾ ਹੈ ਵੀ ਘਰ ਚ ਲਾਈਟ ਹੈਗੀ ਆ ਨਹੀਂ ਹੈਗੀ, ਚਾਨਣਾ ਰਹਿਣੀ ਰਹਿਣਾ।
ਹਾਂਜੀ ਹਾਂ ਬਿਲਕੁਲ। ਵੀਰ ਜੀ ਟਾਟਾ ਦਾ ਸਰੀਆ ਪਾਇਆ ਜੀ, ਵੈਦਰ ਪਲੱਸ ਆਪਾਂ ਇਹਦੇ ਸੀਮੈਂਟ ਵਰਤਿਆ ਜੀ।
ਠੀਕ ਹੈ,
ਕੰਪਲੀਟ ਵੀਰ ਜੀ ਇਹ ਐ ਮੰਨੋ ਅੱਠ ਤੋਂ ਦਸ ਕੁ ਮਹੀਨਿਆਂ ਦੇ ਲਗਭਗ ਜੀ ਕੰਪਲੀਟ ਦੇ ਇਹਨਾਂ ਨੂੰ ਲੱਗੇ ਨੇ ਜੀ, ਕਿਉਂਕਿ ਹਰ ਇੱਕ ਚੀਜ਼ ਤੁਸੀਂ ਕੱਢ ਕੇ ਲਾ ਸਕਦੇ ਹੋ। ਇਹ ਟੂਟੀ ਖਰਾਬ ਹੋ ਗਈ, ਸੁੱਚ ਖਰਾਬ ਹੋ ਗਈ, ਤੁਸੀਂ ਬਦਲ ਸਕਦੇ ਹੋ ਜੀ।
ਬਿਲਕੁਲ।
ਜਿਵੇਂ ਸਰੀਆ ਜੀ, ਜੇ ਤੁਸੀਂ ਉਹ ਕੇਰਾਂ ਪਾਤਾ ਉਹ ਦੁਬਾਰਾ ਕੱਢ ਕੇ ਦੁਬਾਰਾ ਲੱਗਦਾ ਨਹੀਂ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਕਰਮਜੀਤ ਬੇਨੜਾ ਬਾਈ ਕੋਲ ਪਹੁੰਚੇ ਆ, ਜਿਹੜੇ ਬਹੁਤ ਸੋਹਣੀਆਂ ਕੋਠੀਆਂ ਤਿਆਰ ਕਰਦੇ ਨੇ ਤੇ Facebook Instagram ਤੇ ਤੁਸੀਂ ਬਾਈ ਨੂੰ ਦੇਖਿਆ ਹੋਊਗਾ ਤੇ ਬਾਈ ਦਾ ਸਾਰਾ ਕੰਮ ਵੀ ਦਿਖਾਵਾਂਗੇ, ਕਿਵੇਂ ਕੰਮ ਕਰਦਾ ਉਹ ਅਲੱਗ ਵੀਡੀਓ ਬਣਾਵਾਂਗੇ। ਪਰ ਜਿਹੜੀ ਇਹ ਕੋਠੀ ਅੱਜ ਦਿਖਾਉਣੀ ਹੈ ਕੰਪਲੀਟ ਕੀਤੀ ਹੈ ਬਾਈ ਨੇ, A to Z architecture ਤੋਂ ਲੈ ਕੇ ਸਾਰਾ ਕੰਮ ਵੀਰ ਹੋਰਾਂ ਨੇ ਕੀਤਾ ਹੋਇਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਦਰਸ਼ਕਾਂ ਨੂੰ ਨਾਮ ਤਾਂ ਤੁਹਾਡਾ ਪਹਿਲਾਂ ਹੀ ਆਪਾਂ ਦੱਸਤਾ, ਪਰ ਹੁਣ ਆਪਾਂ ਕੰਮ ਦੱਸ ਦਈਏ, ਆਪਾਂ ਕਾਹਦਾ ਕਾਹਦਾ ਕੰਮ ਕਰਦੇ ਹਾਂ ਬਾਈ ਜੀ?
ਠੀਕ ਹੈ ਬਾਈ ਜੀ। ਕੰਮ ਆਪਾਂ ਨੇ ਇਹਦੇ ਵਿੱਚ ਇੰਟੀਰੀਅਰ ਵਗੈਰਾ ਦਾ ਕੰਮ ਜੀ ਅਤੇ ਪੱਥਰ ਵਗੈਰਾ ਦਾ ਕੰਮ ਜੀ, ਅਤੇ ਪੂਰੀ ਆਪਣੇ ਪ੍ਰੋਪਰ ਕੰਪਲੀਟ ਕੋਠੀ ਕਰੀ ਹੈ ਜੀ ਇਹ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਜੇ ਗੱਲ ਕਹਿ ਦਈਏ ਵੀ ਗੇਟ ਤੋਂ ਲੈ ਕੇ ਛੱਤ ਤੱਕ ਸਾਰਾ ਕੰਮ ਆਪਣਾ ਹੀ ਹੈ।
ਹਾਂ ਹਾਂਜੀ ਹਾਂ ਹਾਂਜੀ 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 ਆਪਣੀ ਨਿਗਰਾਨੀ 'ਚ ਹੋਇਆ ਸਾਰਾ ਹੀ ਕੰਮ।
ਠੀਕ ਹੈ ਬਾਈ ਜੀ। ਜੀ ਬਾਈ, ਜਿਵੇਂ ਦੇਖੀਏ ਨਾ ਸ਼ਹਿਰਾਂ ਵਾਲੇ ਮਿੱਤਰਾਂ ਦੀ ਬਹੁਤ ਡਿਮਾਂਡ ਆਉਂਦੀ ਆ, ਤੇ ਇਹ ਵੀ ਸ਼ਹਿਰ ਦੇ ਵਿੱਚ ਕੋਠੀ ਬਣੀ ਹੈ।
ਠੀਕ ਹੈ ਵੀਰ ਜੀ।
ਕਿੰਨੇ ਬਾਈ ਕਿੰਨੇ ਦਾ ਪਲਾਟ ਹੈ ਇਹ?
ਇਹ ਵੀਰ ਜੀ ਚਾਰ ਸੌ ਗਜ ਹੈ ਜੀ।
ਚਾਰ ਸੌ ਗਜ ਹੈ।
ਹਾਂਜੀ ਹਾਂ।
ਤੇ ਇੰਨਾ ਐਂ ਕਿੰਨੇ ਲੋਟ ਆ ਬਾਈ ਪਲਾਟ?
ਇਹ ਪੰਤਾਲੀ ਬਾਈ ਅੱਸੀ ਦਾ ਪਲਾਟ ਹੈ ਜੀ।
ਪੰਤਾਲੀ ਬਾਈ ਅੱਸੀ ਦਾ।
ਹਾਂਜੀ ਹਾਂ ਹਾਂ ਹਾਂਜੀ ਹਾਂ ਬਾਈ।
ਠੀਕ ਹੈ ਬਾਈ ਜੀ। ਤੇ ਬਾਈ ਚੱਲੀਏ ਅੰਦਰ ਨੂੰ। ਤੇ ਇੱਕ ਚੀਜ਼ ਬਾਈ ਖਾਸ ਇਹ ਹੁੰਦੀ ਹੈਗੀ, ਜ਼ਿਆਦਾਤਰ ਨਾ ਜਿਹੜੇ ਬਿਲਡਰ ਹੁੰਦੇ ਨੇ ਜਾਂ ਆਪਾਂ ਕਹਿ ਦਈਏ ਕੰਟਰੈਕਟਰ ਹੁੰਦੇ ਨੇ, ਉਹ ਨਕਸ਼ਾ ਕਿਤੋਂ ਹੋਰ ਤਿਆਰ ਕਰਵਾਉਂਦੇ ਨੇ, ਤੇ ਤੁਸੀਂ ਇਹਦਾ ਨਕਸ਼ਾ ਜਿਵੇਂ ਆਪਦੇ ਆਈਡੀਆ ਨਾਲ ਤਿਆਰ ਕਰਵਾਇਆ, ਕਿਉਂਕਿ ਕਰਵਾਉਣਾ ਤਾਂ ਚਲੋ ਆਪਣਾ ਆਰਕੀਟੈਕਟ ਤੋਂ ਹੀ ਪੈਣਾ ਜੀ, ਉਹ ਆਪਦੇ ਹਿਸਾਬ ਨਾਲ ਕਰਿਆ ਕਿ ਪਰਿਵਾਰ ਨੇ?
ਹਾਂਜੀ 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 ਠੀਕ ਹੈ ਜੀ। ਹਾਂਜੀ ਹਾਂਜੀ ਵੀਰ ਜੀ। ਇਹ ਇਹਨਾਂ ਦੇ ਪਰਿਵਾਰ ਦੀ ਜਿੱਦਾਂ ਦੀ ਇਹਨਾਂ ਦੀ ਸੀਗੀ ਡਿਮਾਂਡ ਵੀ ਆਪਾਂ ਨੂੰ ਆਹ ਇੰਨੇ ਕਮਰੇ ਚਾਹੀਦੇ ਨੇ, ਉੱਪਰ ਆਪਾਂ ਨੂੰ ਰੈਂਟ ਵਾਸਤੇ ਚਾਹੀਦਾ ਜੀ, ਕਿਉਂਕਿ ਫੈਮਿਲੀ ਇਹ ਫੁੱਲ ਬਾਹਰ ਹੈ ਜੀ ਅਤੇ ਅੰਕਲ ਅਤੇ ਆਂਟੀ ਜੋਬ ਕਰਦੇ ਸੀ, ਇਹ ਵੀ ਰਿਟਾਇਰ ਨੇ ਜੀ ਹੁਣ, ਅਤੇ ਇਹਨਾਂ ਦਾ ਵੀ ਬਾਹਰ ਜਾਣ ਦਾ ਜਦੋਂ ਵੀ ਪ੍ਰੋਗਰਾਮ ਬਣਦਾ ਅਤੇ ਬੇਟੇ ਕੋਲੇ ਬਾਹਰ ਜਾਂਦੇ ਨੇ, ਅਤੇ ਉੱਪਰ ਆਪਣਾ ਰੈਂਟ ਵਾਸਤੇ ਬਣਾਇਆ ਸੀ, ਨੀਚੇ ਇਹਨਾਂ ਦੀ ਰਿਹਾਇਸ਼ ਵਾਸਤੇ ਜਗ੍ਹਾ ਆਪਣੇ ਬਣਾਈ ਸੀ ਪ੍ਰੋਪਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ
ਤੇ ਸਭ ਤੋਂ ਪਹਿਲਾਂ ਤਾਂ ਜੇ ਦੋਸਤੋ ਆਪਾਂ ਦੇਖੀਏ, ਗੇਟ ਚੱਲਦੇ ਜਿਹੜੇ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ, ਤੇ ਸੀ ਐਨ ਸੀ ਵਰਕ ਹੋਇਆ ਹੁੰਦਾ, ਬਾਈ ਹੋਰਾਂ ਨੇ ਉਹ ਲਾਇਆ ਤੇ ਬਹੁਤ ਸੋਹਣਾ। ਇਹਦੇ ਵਿੱਚ ਬਹੁਤ ਸਾਰੇ ਡਿਜ਼ਾਈਨ ਆਉਂਦੇ ਤੇ ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈਗਾ, ਤੇ ਅੱਜ ਕੱਲ੍ਹ ਇਹ ਖਾਸ ਕਰਕੇ ਚੱਲਦੇ ਆ ਬਾਈ ਗੇਟ, ਹਨਾ?
ਹਾਂਜੀ ਵੀਰ ਜੀ ਹਾਂਜੀ। ਇਹਨਾਂ ਦੀ ਜਿੱਦਾਂ ਦੀ ਡਿਮਾਂਡ ਸੀ ਆਪਾਂ ਨੇ ਉੱਦਾਂ ਦਾ ਆਪਾਂ ਨੂੰ ਬਣਾ ਕੇ ਦਿੱਤਾ ਜੀ ਇਹਨਾਂ ਨੂੰ।
ਠੀਕ ਹੈ ਬਾਈ ਜੀ, ਚੱਲੀਏ ਬਾਈ ਜੀ ਅੰਦਰ।
ਹਾਂਜੀ ਹਾਂਜੀ।
ਤੇ ਆਜੋ ਵੀ ਦੋਸਤੋ, ਘਰ ਅੰਦਰੋਂ ਬਹੁਤ ਸੋਹਣਾ ਬਣਿਆ ਹੋਇਆ ਹੈਗਾ, ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਵਾਂਗੇ। ਧੁੱਪ ਘਰ ਦੇ ਅੰਦਰ ਐਂਟਰ ਹੋ ਗਏ। ਸਭ ਤੋਂ ਪਹਿਲਾਂ ਜੇ ਗੱਲ ਕਰੀ ਬਾਈ ਐਲੀਵੇਸ਼ਨ 'ਚ ਕੀ ਕੀ ਆਪਾਂ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ?
ਐਲੀਵੇਸ਼ਨ ਨੂੰ ਵੀਰ ਜੀ ਜਿੱਦਾਂ ਦੀ ਇਹਨਾਂ ਦੀ ਡਿਮਾਂਡ ਸੀਗੀ ਵੀ ਆਪਾਂ ਨੂੰ ਮਾਡਰਨ ਨਕਸ਼ਾ ਚਾਹੀਦਾ, ਵੈਸੇ ਅੱਜ ਕੱਲ੍ਹ ਕਲਾਸੀਕਲ ਦਾ ਟ੍ਰੈਂਡਿੰਗ ਚੱਲਦਾ, ਪਰ ਇਹਨਾਂ ਦੀ ਡਿਮਾਂਡ ਸੀ ਕਿ ਵੀ ਆਪਾਂ ਨੂੰ ਮਾਡਰਨ ਨਕਸ਼ਾ ਚਾਹੀਦਾ ਅਤੇ ਬਾਹਰ ਰਹਿਣ ਕਰਕੇ, ਅਤੇ ਆਪਾਂ ਨੇ ਉੱਧਰ ਦਾ ਮਾਡਰਨ ਜਿੱਦਾਂ ਦਾ ਆਪਾਂ ਨੇ ਐਲੀਵੇਸ਼ਨ ਬਣਵਾਇਆ ਸੀ ਪ੍ਰੋਪਰ ਆਪਾਂ ਨੇ ਤਿਆਰ ਕਰਕੇ ਦਿੱਤਾ ਜੀ ਐਲੀਵੇਸ਼ਨ ਜੀ।
ਠੀਕ ਹੈ, ਠੀਕ ਹੈ ਜੀ, ਜੀ ਬਾਈ, ਠੀਕ ਹੈ ਜੀ। ਇੱਧਰ ਬਈ ਇਹ ਸਟੋਨ ਲੱਗੇ ਆ ਗਏ ਹਨਾ ਵਿਚਾਲੇ।
ਹਾਂਜੀ, ਇਹ ਚਾਈਨਾ ਸਟੋਨ ਕਹਿੰਦੇ ਨੇ ਜੀ ਵੀਰ ਜੀ ਇਹਨਾਂ ਨੂੰ।
ਠੀਕ ਹੈ ਜੀ, ਤੇ
ਹਾਂਜੀ, ਉਹ ਆਪਣੇ ਜਿੱਦਾਂ ਦਾ ਲੱਗਿਆ ਹੋਇਆ ਸੀ ਉਹ ਆਪਾਂ ਨੇ ਪ੍ਰੋਪਰ ਲਗਾ ਕੇ ਦਿੱਤਾ ਜੀ।
ਠੀਕ ਹੈ ਬਾਈ ਜੀ।
ਹਾਂਜੀ, ਇਹ ਲਾਉਨ ਦਾ ਆਪਣਾ ਇਹਨਾਂ ਦਾ ਸੀਗਾ ਵੀ ਆਪਾਂ ਨੂੰ ਮੂਹਰੇ ਪਾਰਕਿੰਗ ਚਾਹੀਦੀ ਆ, ਅਤੇ ਪਾਰਕਿੰਗ ਆਪਾਂ ਨੇ ਤਿਆਰ ਕਰਵਾ ਕੇ ਦਿੱਤੀ, ਅਤੇ ਡਬਲ ਗੱਡੀ ਦੀ ਇੱਥੇ ਆਪਾਂ ਨੂੰ ਪਾਰਕਿੰਗ ਚਾਹੀਦੀ ਸੀ, ਅਤੇ ਉਹ ਡਬਲ ਗੱਡੀ ਦੀ ਆਪਾਂ ਨੇ ਇਹਨਾਂ ਨੂੰ ਪਾਰਕਿੰਗ।
ਤੇ ਲਓ ਵੀ ਦੋਸਤ, ਠੀਕ ਹੈ ਜੀ, ਠੀਕ ਹੈ ਜੀ, ਉਹ ਵੀ ਆਪਸ਼ਨ ਆਪਾਂ ਦਿੱਤੀ ਹੈ ਮਤਲਬ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ। ਅੱਜ ਕੱਲ੍ਹ ਬਾਈ ਆ ਵੀ ਚੱਲਦੀ ਇਹ ਬਾਈ ਕੀ ਆ ਗਿਆ ਇਹ ਆਪਣਾ, ਇਹ ਕੀ ਪ੍ਰੋਡਕਟ ਆ ਜਾਂਦਾ ਹੈਗਾ? ਇਹ ਸੀ ਐਨ ਸੀ ਨਾਲ ਹੀ ਕਟਿੰਗ ਹੋ ਗਈ
ਇਹ ਵੀਰ ਜੀ, ਹਾਂਜੀ ਵੀਰ ਜੀ, ਸੀ ਐਨ ਸੀ ਕਟਿੰਗ ਹੁੰਦੀ ਆ, ਸਿਰਫ ਐਲੀਵੇਸ਼ਨ ਨੂੰ ਆਪਣਾ ਵਧੀਆ ਬਣਾਉਣ ਵਧੀਆ ਬਣਾਉਣ ਵਾਸਤੇ।
ਜੀ, ਸੋਹਣਾ ਬਣਾਉਣ ਵਾਸਤੇ ਹਨਾ।
ਹਾਂ ਹਾਂਜੀ ਹਾਂਜੀ।
ਇਹ ਕਾਫੀ ਅੱਜ ਕੱਲ੍ਹ ਚੱਲ ਰਹੀ ਹੈ ਚੀਜ਼ ਹਨਾ।
ਇਹ ਵੀਰ ਜੀ ਵਧੀਆ ਆਪਣੀ ਸੀਟ ਲਵਾਈ ਹੋਈ ਹੈ ਜੀ, ਸੀਟ ਆਪਣੀ ਸੀ ਐਨ ਸੀ ਨਾਲ ਕਟਿੰਗ ਹੁੰਦੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਜੀ, ਇਹ ਜਿਵੇਂ ਛੱਤ ਤੇ ਬਹੁਤ ਅੱਜ ਕੱਲ੍ਹ ਦੇਖਦੇ ਆ ਨਾ ਬਾਈ, ਤੇ ਦੇਖਣ ਨੂੰ ਮਿਲਦੀ।
ਹਾਂਜੀ ਹਾਂਜੀ ਵੀਰ ਜੀ, ਇਹ ਫੁੱਲ ਆਪਣੀ ਐ ਮੰਨੋ ਜੀ ਡਾਊਨ ਸੀਲਿੰਗ ਆ ਜੀ ਸਾਰੀ ਕੋਠੀ ਦੇ ਵਿੱਚ ਜੀ।
ਠੀਕ ਹੈ ਜੀ।
ਹਾਂਜੀ
ਮਤਲਬ ਜਮਾ ਪਾਰਕਿੰਗ ਤੋਂ ਲੈ ਕੇ ਦੇਖੀਏ ਅੰਦਰ ਤੱਕ ਸਾਰੇ ਕਿਤੇ ਡਾਊਨ ਸੀਲਿੰਗ ਆਪਾਂ ਨੂੰ ਦੇਖਣ ਨੂੰ ਮਿਲੂ।
ਹਾਂਜੀ। ਹਾਂ, ਫੁੱਲ ਡਾਊਨ ਸੀਲਿੰਗ ਆ ਨੀਚੇ ਜੀ। ਉੱਪਰ ਆਪਾਂ ਨੇ ਡਾਊਨ ਸੀਲਿੰਗ ਦੀ ਆਪਸ਼ਨ ਘੱਟ ਰੱਖੀ ਹੈ ਜੀ, ਕਿਉਂਕਿ ਉੱਪਰ ਆਪਣਾ ਰੈਂਟ ਦੇ ਉੱਤੇ ਰੱਖਿਆ ਹੋਇਆ ਸੀਗਾ ਬਣਾਉਣ ਦਾ ਜੀ।
ਠੀਕ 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 ਹੈ ਜੀ। ਹੁਣ ਸਿੰਪਲ ਰੱਖਿਆ ਹੈਗਾ, ਥੱਲੇ ਆਪਾਂ ਫੁੱਲ ਕੋਸਟ ਕੀਤੀ ਹੈ ਜੀ।
ਹਾਂਜੀ ਹਾਂਜੀ
ਤੇ ਲੱਕੜ ਦਾ ਵੀ ਬਾਈ ਸਾਰਾ ਕੰਮ ਤੁਸੀਂ ਕੀਤਾ ਦਰਵਾਜ਼ਿਆਂ ਦਾ ਜੀ,
ਹਾਂਜੀ ਹਾਂਜੀ ਵੀਰ ਜੀ, ਇਹ ਪੌੜੀ ਆਪਾਂ ਨੇ ਤਾਂ ਹੀ ਬਾਹਰ ਦੀ ਰੱਖੀ ਹੈ ਵੀਰ ਜੀ, ਪੋਰਚ ਦੀ।
ਵੀ ਜਿਹੜਾ ਵੀ ਕੋਈ ਆਪਾਂ ਰੈਂਟ ਤੇ ਦੇਣਾ ਜਾਂ ਉਹਦੇ ਵਾਸਤੇ ਹਨਾ ਜੀ ਬਾਈ।
ਹਾਂਜੀ ਹਾਂਜੀ ਵੀਰ ਜੀ।
ਤੇ ਆਜੋ ਦੋਸਤੋ, ਚੱਲਦੇ ਆ ਫਿਰ ਅੰਦਰ। ਦੋਸਤੋ, ਘਰ ਦੇ ਬਿਲਕੁਲ ਅੰਦਰ ਐਂਟਰ ਹੋ ਚੁੱਕੇ ਆ। ਇੰਟੀਰੀਅਰ ਬਿਲਕੁਲ ਸੋਬਰ ਤੇ ਸਾਫ ਸੁਥਰਾ ਕੰਮ ਕੀਤਾ ਹੋਇਆ। ਜੇ ਗੱਲ ਕਰੀਏ ਨਾ, ਪਲੈਨਿੰਗ ਦੇ ਹਿਸਾਬ ਨਾਲ ਕੰਮ ਕੀਤਾ ਹੋਇਆ ਜੀ।
ਹਾਂਜੀ ਵੀਰ ਜੀ, ਜਿੱਦਾਂ ਦਾ ਪਰਿਵਾਰ ਦੀ ਡਿਮਾਂਡ ਸੀ ਵੀ ਆਪਾਂ ਨੂੰ ਲੌਬੀ ਥੋੜ੍ਹੀ ਜਿਹੀ ਖੁੱਲ੍ਹੀ ਚਾਹੀਦੀ ਹੈ, ਪਰਿਵਾਰ ਇੱਕ ਸਾ ਇਕੱਠਾ ਬਹਿ ਕੇ ਅਤੇ ਟੀ ਵੀ ਵਗੈਰਾ ਦੇਖ ਸਕੇ ਅਤੇ ਜੁਆਇੰਟ ਫੈਮਿਲੀ ਵਾਂਗੂ ਇਕੱਠੇ ਬੈਠ ਸਕੀਏ ਅਸੀਂ।
ਜੀ ਠੀਕ ਹੈ ਜੀ,
ਵੈਸੇ ਆਪਾਂ ਨੇ ਡਰਾਇੰਗ ਰੂਮ ਵੀ ਬਣਾਇਆ ਅਲੱਗ, ਪਰ ਆਪਾਂ ਨੇ ਆਹ ਖੁੱਲ੍ਹਾ ਰੱਖਿਆ ਸੀਗਾ ਅਤੇ ਬੈਠਣ ਲਈ ਪਰਿਵਾਰ ਦੇ ਇਕੱਠੇ।
ਵੀ ਗੱਲਾਂ ਬਾਤਾਂ ਕਰ। ਠੀਕ ਹੈ ਜੀ। ਠੀਕ ਹੈ ਜੀ। ਜੀ। ਤੇ ਸਭ ਤੋਂ ਪਹਿਲਾਂ ਹਨਾ ਬਾਈ ਜੇ ਗੱਲ ਕਰੀਏ, ਲੈਫਟ ਹੈਂਡ ਸਾਈਡ ਮੁੜ ਕੇ ਕਿਚਨ ਆ ਗਈ ਪੂਰੀ ਖੁੱਲੀ ਡੁੱਲੀ ਜੀ।
ਹਾਂਜੀ।
ਇਹ ਮਾਡੂਲਰ ਕਿਚਨ ਦਾ ਕੰਮ ਆ ਗਿਆ ਜੀ।
ਕਿਚਨ। ਹਾਂਜੀ ਹਾਂਜੀ ਵੀਰ ਜੀ।
ਲਓ ਵੀ ਦੋਸਤੋ, ਕਿਚਨ ਵੀ ਤੁਸੀਂ ਦੇਖ ਸਕਦੇ ਹੋ। ਇੱਕ ਚੀਜ਼ ਨਾ ਖਾਸ ਵੀ ਕੰਮ ਦਾ ਮਿਸਤਰੀ ਦਾ ਪਤਾ ਕਿੱਥੋਂ ਲੱਗਦਾ ਵਧੀਆ, ਜਿਹੜੀ ਚੀਜ਼ ਕਿਸੇ ਵੀ ਕਿਚਨ ਤੇ ਅਸੀਂ ਘਰ ਬਣਾਉਣੇ ਆ ਬਈ ਜਦੋਂ ਵੀਡੀਓ, ਜਿੱਥੇ ਮੇਨ ਕਿਚਨ ਤੇ ਧੁੱਪ ਪੈਂਦੀ ਹੈ ਜਾਂ ਥੋੜਾ ਜਿਹਾ ਮਤਲਬ ਚਾਨਣੀ ਪੈਂਦਾ, ਉਹ ਕਿਚਨ ਬਸ ਸਾਫ਼ ਹੀ ਹੈ ਸਮਝ ਲਓ।
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਜ਼ਿਆਦਾਤਰ ਕਿਚਨ ਆਪਾਂ ਬੰਦ ਵਾਲੇ ਪਾਸੇ ਰੱਖ ਦਿੰਦੇ ਆ ਤਾਂ ਉਹ ਚੀਜ਼ ਸਵਾਦ ਨਹੀਂ ਆਉਂਦਾ, ਕਿਉਂਕਿ ਜ਼ਿਆਦਾਤਰ ਲੇਡੀਜ਼ ਨੇ ਜੇ ਕਹਿ ਦਈਏ ਦਿਨ ਦੇ ਸਭ ਤੋਂ ਜ਼ਿਆਦਾ ਟਾਈਮ ਇੱਥੇ ਕੰਮ ਕਰਨਾ, ਜੇ ਇੱਥੇ ਨਹੀਂ ਸਫਾਈ ਹੋਊਗੀ ਤਾਂ ਇੱਥੇ ਲਾਈਟ ਚਾਨਣ ਨਹੀਂ ਹੋਊਗਾ ਤਾਂ ਉਹਦਾ ਸਵਾਦ ਨਹੀਂ ਆਉਂਦਾ।
ਹੂੰ ਸਹੀ। ਹੂੰ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂ ਹਾਂਜੀ ਵੀਰ ਜੀ, ਇਹ ਵਾਸ਼ਿੰਗ ਏਰੀਆ ਆਪਾਂ ਨੇ ਨਾਲ ਕਿ ਆਪਣਾ ਕਿਚਨ, ਹਾਂਜੀ, ਕਿਚਨ ਦੇ ਨਾਲ ਦਿੱਤਾ ਸੀਗਾ ਅਤੇ
ਤੇ ਇਹ ਬਈ ਨਾਲ ਇੱਧਰ ਅਲੱਗ ਦਿੱਤਾ ਜੀ। ਠੀਕ ਹੈ ਜੀ। ਇਹਦੀ ਮਤਲਬ ਗੇਟ ਦੀ ਵੀ ਆਪਸ਼ਨ ਹੈ, ਜੇ ਲਾਉਣਾ ਆਪਾਂ ਲਾ ਸਕਦੇ ਹਾਂ ਨਾ ਬਈ।
ਹਾਂਜੀ ਹਾਂ, ਬੰਦ ਕਰਨਾ ਜੇ ਤੁਸੀਂ ਜੀ ਤਾਂ ਕਰ ਕਰ ਸਕਦੇ ਜੀ ਆਪਾਂ।
ਠੀਕ ਹੈ ਜੀ। ਤੇ ਆਇਓ ਦੋਸਤੋ, ਮਤਲਬ ਕੰਮ ਬਹੁਤ ਸੋਹਣਾ ਹੋਇਆ। ਤੇ ਇੱਧਰ ਨੂੰ ਇਹ ਡਾਈਨਿੰਗ ਦਾ ਬਾਈ ਇੱਧਰ ਬਾਹਰ ਆਪਸ਼ਨ ਦਿੱਤੀ ਹੈ ਜੀ।
ਹਾਂਜੀ ਵੀਰ ਜੀ, ਇਹ ਆਪਾਂ ਨੇ ਪਿੱਛੇ ਲਾਈਟ ਪੈਣ ਨੂੰ ਰੱਖਿਆ ਸੀ ਜੀ ਉੱਪਰ ਤੱਕ ਜੀ।
ਠੀਕ ਹੈ। ਠੀਕ ਹੈ ਜੀ।
ਇਹ ਉੱਪਰ ਤੱਕ ਦੂਸਰੀ ਮੰਜ਼ਿਲ ਤੱਕ ਇਹ ਉੱਪਰ ਤੱਕ ਖਾਲੀ ਹੈ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ ਜੀ, ਉੱਪਰ ਇਹਦੇ ਗਲਾਸ ਲਾਇਆ ਜੀ ਆਪਾਂ ਨੇ।
ਇਹ ਡਬਲ ਹਾਈਟ ਤੱਕ ਖਾਲੀ ਹੈਗਾ, ਪਰ ਚਾਨਣਾ ਹੈ ਵੀ ਘਰ 'ਚ ਲਾਈਟ ਹੈਗੀ ਆ ਨਹੀਂ ਹੈਗੀ, ਚਾਨਣਾ ਰਹਿਣੀ ਰਹਿਣਾ।
ਹਾਂਜੀ ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਵੀਰ ਜੀ।
ਠੀਕ ਆ ਬਾਈ ਜੀ। ਤੇ ਠੀਕ ਹੈ ਜੀ।
ਅਤੇ ਇਹ ਡਰਾਇੰਗ ਰੂਮ ਦੀ ਆਪਸ਼ਨ ਰੱਖੀ ਸੀ ਆਪਾਂ ਨੇ, ਡਰਾਇੰਗ ਰੂਮ ਨਾਲ ਬਾਥਰੂਮ ਆਪਣਾ ਅਟੈਚ ਹੈ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇੱਧਰ ਜਿਹੜੀ ਆ ਗਈ ਮੂਹਰੇ ਹਨਾ ਬਈ ਆਪਣਾ ਘਾਹ ਵਗੈਰਾ ਲੱਗਿਆ ਫਰੰਟ ਦਾ ਨਾ।
ਇਹ ਫਰੰਟ 'ਤੇ, ਹਾਂਜੀ ਹਾਂ, ਫਰੰਟ ਦਾ ਆ ਗਿਆ ਜੀ ਇਹ।
ਠੀਕ ਹੈ ਜੀ। ਉਹ ਵੀ ਇੱਧਰ ਵੀ ਚਾਨਣ ਦਾ ਪੂਰਾ ਧਿਆਨ ਰੱਖਿਆ ਗਾ।
ਹਾਂਜੀ ਹਾਂ, ਬਿਲਕੁਲ ਜੀ।
ਤੇ ਇੱਧਰ ਨਾਲ ਵਾਸ਼ਰੂਮ ਆ ਗਿਆ।
ਹਾਂਜੀ।
ਤੇ ਇਹ ਬਈ ਇੱਧਰੋਂ ਅਟੈਚ ਮਤਲਬ ਦਾ ਇੱਧਰ ਵੀ ਹੈਗਾ ਅਲੱਗ।
ਇਹ ਅਟੈਚ ਬਾਥਰੂਮ ਆਪਣੇ ਦੂਸਰੇ ਕਮਰੇ ਨਾਲ ਵੀ ਹੈ ਵੀਰ ਜੀ।
ਅੱਛਾ ਜੀ, ਇੱਧਰੋਂ ਸਿੱਧਾ ਕਮਰੇ ਨਾਲ ਹੈਗਾ।
ਹਾਂਜੀ ਹਾਂ।
ਤੇ ਇਹ ਵੀ ਇੱਕ ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ ਗਾ ਵੀ ਜਦੋਂ ਕੋਈ ਦੋਸਤ ਮਿੱਤਰ ਰਿਸ਼ਤੇਦਾਰ ਆਉਂਦਾ ਤਾਂ ਉਦੋਂ ਇੱਥੋਂ ਵਰਤ ਸਕਦੇ ਹਾਂ ਆਪਾਂ, ਤੇ ਜਾਂ ਲੌਬੀ ਵਾਲਿਆਂ ਨੇ ਵਰਤਣਾ ਵਰਤ ਸਕਦੇ, ਨਹੀਂ ਰੂਮ ਨਾਲ ਤਾਂ ਅਟੈਚ ਹੈਗੀ ਹੈਗਾ।
ਹਾਂਜੀ ਹਾਂਜੀ ਹਾਂ ਹਾਂਜੀ ਬਿਲਕੁਲ ਵੀਰ ਜੀ। ਹਾਂਜੀ ਹਾਂ, ਲੌਬੀ ਨਾਲ ਵੀਰ ਜੀ ਹੁੰਦਾ ਵੀ ਆਪਣਾ ਲੌਬੀ ਤੇ ਡਰਾਇੰਗ ਰੂਮ ਨਾਲ ਮੇਨ ਬਾਥਰੂਮ ਅਟੈਚ ਚਾਹੀਦਾ ਹੁੰਦਾ ਜੀ ਆਪਾਂ ਨੂੰ।
ਬਿਲਕੁਲ ਜੀ, ਬਿਲਕੁਲ
ਹਾਂ, ਗੈਸਟ ਆਉਂਦਾ ਕੋਈ ਵੀ ਆਪਣਾ ਜੀ, ਕਮਰੇ ਨਾਲ ਤਾਂ ਚਲੋ ਪਰਸਨਲ ਹੀ ਹੁੰਦਾ ਹੀ ਆਪਣਾ, ਪਰ ਲੌਬੀ ਨਾਲ ਤੇ ਡਰਾਇੰਗ ਰੂਮ ਨਾਲ ਬਾਥਰੂਮ ਲਗਭਗ ਅਟੈਚ ਚਾਹੀਦਾ ਜੀ ਆਪਾਂ ਨੂੰ।
ਜੀ। ਜੀ ਬਈ ਇੱਕ ਚੀਜ਼ ਹੋਰ ਹੁੰਦੀ ਹੈਗੀ, ਕੰਮ ਆਪਣਾ ਸੋਹਣਾ ਹੋਇਆ, ਪਰ ਜਦੋਂ ਆਪਾਂ ਵਿਦ ਮਟੀਰੀਅਲ ਫੁੱਲ ਕੰਮ ਕਰਦੇ ਹਾਂ, ਉਹ 'ਚ ਲੋਕਾਂ ਨੂੰ ਅੱਜ ਕੱਲ੍ਹ ਇੱਕ ਇਹ ਬਹੁਤ ਵਹਿਮ ਆ, ਜਿਵੇਂ ਖਾਸ ਕਰਕੇ ਚੰਡੀਗੜ੍ਹ ਮੁਹਾਲੀ ਤਾਂ ਚਲੋ ਚੱਲਦਾ ਹੀ ਆ, ਵੀ ਲੋ ਮਟੀਰੀਅਲ ਲਾ ਦਿੰਦੇ ਆ, ਲੋ ਕੁਆਲਿਟੀ ਲਾ ਦਿੰਦੇ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਆਪਾਂ ਕਿਹੜੀ ਕਿਹੜੀ ਜਿਹੜਾ ਮਟੀਰੀਅਲ ਯੂਜ਼ ਕਰਦੇ ਆ ਬਾਈ?
ਆਪਾਂ ਵੀਰ ਜੀ ਟਾਟਾ ਦਾ ਸਰੀਆ ਪਾਇਆ ਜੀ, ਵੈਦਰ ਪਲੱਸ ਆਪਾਂ ਇਹਦੇ ਸੀਮੈਂਟ ਵਰਤਿਆ ਜੀ।
ਠੀਕ ਹੈ, ਠੀਕ ਹੈ ਜੀ,
ਹਾਂਜੀ ਹਾਂ, ਤੇ ਆਪਾਂ ਨੇ ਟੌਪ ਦਾ ਮਟੀਰੀਅਲ ਵਰਤਿਆ ਇਹਦੇ ਵਿੱਚ, ਕਿਸੇ ਗੱਲੋਂ ਆਪਾਂ ਆਪਦੇ ਵੱਲੋਂ ਕਮੀ ਨਹੀਂ ਛੱਡੀ ਜੀ, ਵੀ ਗਾਹਕ ਨੂੰ ਕਿਸੇ ਗੱਲੋਂ ਬਾਅਦ ਦੇ ਵਿੱਚ ਆਪਾਂ ਨੂੰ ਪਰੇਸ਼ਾਨੀ ਨਾ ਆਵੇ, ਕਿਸੇ ਗੱਲੋਂ ਆਪਾਂ ਨੂੰ ਆਪਣਾ ਸਿਰ ਨੀਵਾਂ ਨਾ ਹੋਵੇ ਜੀ ਕਿਸੇ ਗੱਲੋਂ ਜੀ।
ਠੀਕ ਹੈ, ਠੀਕ ਹੈ ਬਾਈ ਜੀ।
ਹਾਂ, ਆਪਾਂ ਆਪਦੇ ਵੱਲੋਂ ਬੈਸਟ ਦੇਈਦਾ ਜੀ।
ਤੇ ਬਾਈ ਕਿੰਨਾ ਕੁ ਟਾਈਮ ਲੱਗਿਆ ਇਹਨੂੰ ਜੇ ਕੰਪਲੀਟ ਦੀ ਗੱਲ ਕਰੀਏ?
ਕੰਪਲੀਟ ਵੀਰ ਜੀ ਇਹ ਐ ਮੰਨੋ ਅੱਠ ਤੋਂ ਦਸ ਕੁ ਮਹੀਨਿਆਂ ਦੇ ਲਗਭਗ ਜੀ ਕੰਪਲੀਟ ਦੇ ਇਹਨਾਂ ਨੂੰ ਲੱਗੇ ਨੇ ਜੀ।
ਠੀਕ ਹੈ ਜੀ। ਇਹ 'ਚ ਬਈ ਤਿੰਨ ਰੂਮ ਆ ਗਏ ਹਨਾ, ਇੱਕ ਦੋ ਤਿੰਨ ਹਨਾ।
ਹਾਂਜੀ ਹਾਂ ਹਾਂਜੀ ਹਾਂ ਵੀਰ ਜੀ, ਤਿੰਨ ਜੀ।
ਠੀਕ ਹੈ ਜੀ। ਇੱਕ ਰੂਮ ਦਿਖਾ ਦਈਏ ਬਈ ਹਨਾ।
ਹਾਂਜੀ, ਇਹਦੇ ਨਾਲ ਵੀ ਬਾਥਰੂਮ ਅਟੈਚ ਆ ਜੀ ਆਪਣਾ, ਡਰੈਸਿੰਗ ਨਾਲ।
ਠੀਕ ਹੈ ਜੀ। ਡਰੈਸਿੰਗ ਵਾਸ਼ਰੂਮ ਸਾਰਿਆਂ ਨਾਲ ਹੀ ਅਟੈਚ ਆ ਗਿਆ ਆਪਣਾ।
ਹਾਂਜੀ ਹਾਂ।
ਤੇ ਆ ਦੇਖ ਸਕਦੇ ਹੋ ਦੋਸਤੋ, ਖੁੱਲੇ ਡੁੱਲੇ ਰੂਮ ਨੇ ਤੇ ਰੌਸ਼ਨੀ ਵਾਲਾ ਤਾਂ ਮੈਂ ਕਹਿਣਾ ਤੁਹਾਨੂੰ ਕਿਤੇ ਕਿਸੇ ਮਰਜ਼ੀ ਰੂਮ 'ਚ ਹੀ ਵਗ ਜਾਓ।
ਹਾਂਜੀ,
ਇਹ ਬਾਈ ਖਾਸ ਕਰਕੇ ਧਿਆਨ ਰੱਖਿਆ ਕਿ ਪਰਿਵਾਰ ਦੀ ਵੀ ਡਿਮਾਂਡ ਸੀ ਵੀ ਸਾਨੂੰ।
ਪਰਿਵਾਰ ਦੀ ਡਿਮਾਂਡ ਸੀ ਵੀਰ ਜੀ, ਕਿਉਂ ਬਾਹਰੇ ਨਿਊਜ਼ੀਲੈਂਡ ਰਹਿੰਦੇ ਕਰਕੇ ਬੱਚੇ ਜੀ, ਉੱਥੇ ਗਰੀਨ ਗਰੀਨਰੀ ਜ਼ਿਆਦਾ, ਇਹਨਾਂ ਦਾ ਸੀਗਾ ਵੀ ਆਪਾਂ ਨੂੰ ਧੁੱਪ ਵੀ ਮਿਲੇ ਤੇ ਰੋਸ਼ਨੀ ਵੀ ਮਿਲੇ ਤੇ ਹਵਾ ਵੀ ਮਿਲੇ ਜੀ ਨਾਲ ਕੁਦਰਤੀ।
ਠੀਕ ਹੈ, ਹਾਂ ਬਾਈ, ਠੀਕ ਹੈ ਜੀ,
ਹਾਂ, ਪਿੱਛੇ ਆਪਣੀ ਜਗ੍ਹਾ ਛੱਡੀ ਹੋਈ ਹੈ ਜੀ ਇਹਦੇ ਬਾਹਰਲੀ ਸਾਈਡ ਜੀ।
ਠੀਕ ਹੈ ਜੀ। ਮਤਲਬ ਇੱਧਰ ਨੂੰ ਵੀ ਆਪਾਂ ਸਪੇਸ ਦਿੱਤੀ ਹੋਈ ਹੈਗੀ ਖੁੱਲੀ।
ਹਾਂਜੀ ਹਾਂ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਗ੍ਰੀਨ ਪਰਦਾ ਲੱਗਿਆ ਇੱਧਰ ਗਰਮੀ ਕਰਕੇ, ਤੇ ਕੱਪੜੇ ਵਗੈਰਾ ਸੁਕਾਉਣ ਨੂੰ
ਇਹ ਦਸ ਕੁ ਫੁੱਟ ਆਪਣਾ ਪਿੱਛੇ ਛੱਡੀ ਹੋਈ ਹੈ ਜੀ ਜਗ੍ਹਾ।
ਛੱਡੀ ਹੋਈ ਹੈ।
ਹਾਂਜੀ, ਹਵਾ ਆਉਣ ਨੂੰ ਤੇ ਚਾਨਣ ਪੈਣ ਨੂੰ ਜੀ।
ਠੀਕ ਹੈ ਬਾਈ ਜੀ,
ਇਹ ਨਾਲ ਵਾਲੇ ਕਮਰੇ ਨਾਲ ਵੀ ਬਾਥਰੂਮ ਅਟੈਚ ਆ ਜੀ, ਨਾਲ ਡਰੈਸਿੰਗ ਅਟੈਚ ਆ ਜੀ ਆਪਣਾ ਜੀ।
ਠੀਕ ਹੈ ਬਾਈ ਜੀ।
ਹਾਂ
ਤੇ ਬਾਈ ਫਸਟ ਫਲੋਰ ਤੇ ਚੱਲੀਏ ਜੀ ਫਿਰ ਦਿਖਾਈਏ ਹਨਾ।
ਹਾਂਜੀ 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 ਵੀਰ।
ਜੀ ਦੀ ਇੱਕ ਚੀਜ਼ ਤਾਂ ਮੰਨਣੀ ਪਊ, ਜਿਹੜਾ ਘਰ ਦੇ ਵਿੱਚ ਹਨਾ ਆਪਣੇ ਕੋਲ ਜੇ ਸਪੇਸ ਹੈਗੀ ਹੈ, ਜਿਵੇਂ ਬਾਈ ਹੋਰਾਂ ਨੇ ਇੱਧਰ ਵੀ ਪੂਰਾ ਖੁੱਲ੍ਹਾ ਏਰੀਆ ਛੱਡਿਆ, ਵੀ ਜੇ ਕਹਦੇ ਹਵਾ ਆਰ ਪਾਰ ਲੰਘਦੀ ਆ, ਚਾਨਣ ਸਾਰੇ ਘਰ ਦੇ ਵਿੱਚ ਪੈਂਦਾ, ਮੈਂ ਕਹਿਣਾ ਇਹ ਤੋਂ ਵੱਧ ਸਵਰਗ ਵਰਗਾ ਘਰ ਨਹੀਂ ਬਣ ਸਕਦਾ।
ਹਾਂਜੀ ਬਾਈ ਜੀ। ਹਾਂਜੀ ਵੀਰ ਜੀ। ਹਾਂਜੀ ਵੀਰ। ਹਾਂ ਵੀਰ ਜੀ, ਇਹ ਉੱਪਰਲਾ ਇਹ ਜਿਹੜੀ ਮੰਜ਼ਿਲ ਆ ਨਾ, ਇਹ ਨੀਚੇ ਵਾਲੇ ਨਾਲੋਂ ਵੀ ਕੁਛ ਸਾਨੂੰ ਬੈਟਰ ਲੱਗੀ ਜੀ। ਇੱਕ ਤਾਂ ਹਵਾਦਾਰ ਬਹੁਤ ਹੋ ਗਈ ਜੀ ਇਹ, ਬਾਕੀ ਨੀਚੇ ਵਾਲੇ ਨਾਲੋਂ ਥੋੜ੍ਹਾ ਜਿਹਾ ਐਂ ਸੀ ਆਪਾਂ ਨੇ ਰੈਂਟ ਦੇਣ ਕਰਕੇ ਖੁੱਲ੍ਹੀ ਵੀ ਵੱਧ ਬਣਾ ਗਈ ਜੀ ਉੱਪਰਲੀ ਆਪਣੇ।
ਠੀਕ ਹੈ, ਠੀਕ ਹੈ ਜੀ। ਉੱਪਰ ਬਈ ਇੱਕ ਰੂਮ ਇੱਧਰ ਆ ਗਿਆ ਅਲੱਗ।
ਇਹ ਵੀਰ ਜੀ ਆਪਣੇ ਰੱਖਿਆ ਸੀਗਾ ਕਿਸੇ ਚੌਂਕੀਦਾਰ ਵਾਸਤੇ ਰੂਮ, ਇਹਦੇ ਨਾਲ ਬਾਥਰੂਮ ਅਟੈਚ ਰੱਖਿਆ ਸੀ ਜੀ ਆਪਾਂ ਨੇ, ਜੇ ਕੋਈ ਆਪਾਂ ਰੱਖਦੇ ਹਾਂ ਜੀ ਚੌਂਕੀਦਾਰ ਬਾਅਦ ਦੇ ਵਿੱਚ ਜੇ।
ਠੀਕ ਹੈ, ਠੀਕ ਹੈ। ਕੋਈ ਸਿਕਿਉਰਿਟੀ ਗਾਰਡ ਰੱਖਣਾ ਜਾਂ ਕੰਮ ਵਾਲਾ ਰੱਖਣਾ ਕੋਈ ਵੀ, ਸਰਵੈਂਟ ਰੂਮ ਆ ਗਿਆ ਤਾਂ ਆਪਣਾ।
ਹਾਂ, ਸਿਕਿਉਰਿਟੀ ਗਾਰਡ ਜੀ ਜਾਂ ਕੋਈ ਕੰਮ ਵਾਲਾ ਰੱਖ। ਹਾਂਜੀ ਹਾਂ, ਅਤੇ ਇਹ ਆਪਾਂ ਨੇ ਰੱਖੀ ਸੀ ਲੌਬੀ ਜੀ ਉੱਪਰ ਜੀ।
ਠੀਕ ਹੈ ਜੀ। ਮਤਲਬ ਇਹ ਆਪਾਂ ਜਿਹੜਾ ਕਿਰਾਏ ਤੇ ਦੇਣ ਵਾਸਤੇ ਸੋਚਿਆ, ਇਹਦੇ ਵਿੱਚ ਇਹ 'ਚ ਇਹ 'ਚ ਦੋ ਰੂਮ ਆ ਗਏ ਬਈ।
ਹਾਂਜੀ ਹਾਂ, ਡਬਲ ਕਿਚਨ ਸੀ ਜੀ ਇਹ, ਨੀਚੇ ਉੱਤੇ ਵੀ ਕਿਚਨ ਆ ਗਈ। ਇਹਦੇ ਵਿੱਚ ਦੋ ਰੂਮ ਜੀ। ਹਾਂ ਇਹ ਰੂਮ ਆ ਗਿਆ ਜੀ, ਇੱਕ ਆਹ ਵਾਲਾ ਰੂਮ ਆ ਗਿਆ ਜੀ।
ਠੀਕ ਹੈ। ਤੇ ਦੇਖ, ਠੀਕ ਹੈ ਜੀ, ਪੂਰਾ ਖੁੱਲ੍ਹਾ ਡੁੱਲਾ ਤੁਸੀਂ ਦੇਖ ਸਕਦੇ ਹੋ ਦੋਸਤੋ।
ਹਾਂਜੀ ਹਾਂਜੀ
ਮਤਲਬ ਕਿਰਾਏ ਵਾਲਾ ਵੀ ਬੰਦਾ ਇਹ ਕਹੂਗਾ ਵੀ ਨਜ਼ਾਰਾ ਆ ਗਿਆ ਚੀਜ਼ ਨੂੰ।
ਹਾਂ ਬਿਲ ਹਾਂ ਬਿਲਕੁਲ ਜੀ, ਬਿਲਕੁਲ। ਹਾਂਜੀ,
ਤੇ ਦੋ ਰੂਮ ਨੇ, ਨਾਲ ਕਿਚਨ ਆ ਖੁੱਲੀ ਡੁੱਲੀ।
ਕਿਚਨ ਵੀ ਪੂਰੀ ਖੁੱਲ੍ਹੀ ਰੱਖੀ ਹੈ ਜੀ ਆਪਾਂ ਨੇ, ਅਤੇ ਹਰ ਇੱਕ ਚੀਜ਼ ਆਪਾਂ ਨੇ ਬ੍ਰਾਂਡ ਲਾਈ ਆ ਜੀ, ਜਿਵੇਂ ਟੂਟੀ ਵਗੈਰਾ ਜੈਗੁਆਰ ਦੀ ਲਾਈ ਆ ਜੀ ਆਪਾਂ ਨੇ, ਅਤੇ ਜਿਹੜੀ ਅੰਦਰ ਫਿਟਿੰਗ ਹੋਈ ਆ ਜੀ ਉਹ ਕਾਈਟੈਕ ਦੀ ਹੋਈ ਆ ਜੀ ਆਪਣੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਮਤਲਬ ਕੋਸ਼ਿਸ਼ ਇਹੀ ਰਹਿੰਦੀ ਹੈ ਵੀ ਵਧੀਆ ਤੋਂ ਵਧੀਆ ਬ੍ਰਾਂਡ ਜਿਹੜੇ ਨਾਲ ਲੰਮਾ ਸਮਾਂ ਘਰ ਆਪਣਾ ਬੁਨਿਆਦ ਰਹੇ, ਵੀ ਉਹੀ ਚੀਜ਼ਾਂ ਲਾਉਣ ਦੀ ਆਪਾਂ ਕੋਸ਼ਿਸ਼ ਕਰਦੇ ਹਾਂ।
ਹਾਂਜੀ ਹਾਂਜੀ। ਅਸੀਂ ਅਸਲ ਵਿੱਚ ਗਾਹਕ ਨੂੰ ਗਾਹਕ ਸਮਝਿਆ ਨਹੀਂ ਜੀ, ਆਪਦਾ ਫੈਮਿਲੀ ਮੈਂਬਰ ਸਮਝਦੇ ਜੀ। ਆਪਾਂ ਨੂੰ ਐਂ ਹੁੰਦਾ ਵੀ ਆਪਣੇ ਫੈਮਿਲੀ ਵਰਗਾ ਜੀ, ਆਪਾਂ ਆਪਣੇ ਲਈ ਘਰ ਬਣਾ ਰਹੇ ਹਾਂ, ਕਿਸੇ ਲਈ ਨਹੀਂ ਬਣਾ ਰਹੇ ਜੀ।
ਠੀਕ ਹੈ ਜੀ, ਠੀਕ ਠੀਕ ਹੈ ਬਾਈ ਜੀ।
ਹਾਂਜੀ ਹਾਂਜੀ
ਤੇ ਬਾਈ ਕਰਮਜੀਤ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਅੱਗੇ ਤੁਹਾਡੇ ਹੋਰ ਵੀ ਕੰਮ ਦਿਖਾਵਾਂ ਜਿਹੜੇ ਚੱਲ ਰਹੇ ਨੇ।
ਹਾਂਜੀ ਠੀਕ ਹੈ ਵੀਰ ਜੀ।
ਹੋਰ ਬਾਈ, ਜਦੋਂ ਕੋਈ ਵੀ ਘਰ ਬਣਾਉਂਦਾ ਹੈ, ਕੀ ਰਾਏ ਦੇਣਾ ਚਾਹੋਗੇ ਵੀ ਜਿੱਥੋਂ ਖਰਚਾ ਹੀ ਬਚ ਜੇ ਯਾਰ, ਬੰਦੇ ਦਾ ਘਰ ਵੀ ਸੋਹਣਾ ਬਣ ਜੇ?
ਹਾਂਜੀ ਵੀਰ ਜੀ, ਅਸਲ ਵਿੱਚ ਤਾਂ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਕਿੱਦਾਂ ਦਾ ਸਮਾਨ ਲਾਉਣਾ ਚਾਹੁੰਦੇ ਹੋ, ਹੈ ਨਾ ਜੀ। ਮੇਰੀ ਤਾਂ ਰਾਏ ਇਹੀ ਆ ਵੀ ਤੁਸੀਂ ਸਰੀਆ ਵਗੈਰਾ ਜੀ ਵਧੀਆ ਵਰਤੋ, ਕਿਉਂਕਿ ਹਰ ਇੱਕ ਚੀਜ਼ ਤੁਸੀਂ ਕੱਢ ਕੇ ਲਾ ਸਕਦੇ ਹੋ।
ਜੀ
ਇਹ ਟੂਟੀ ਖਰਾਬ ਹੋ ਗਈ, ਸੁੱਚ ਖਰਾਬ ਹੋ ਗਈ, ਤੁਸੀਂ ਬਦਲ ਸਕਦੇ ਹੋ ਜੀ।
ਬਿਲਕੁਲ।
ਜਿਵੇਂ ਸਰੀਆ ਜੀ, ਜੇ ਤੁਸੀਂ ਉਹ ਕੇਰਾਂ ਪਾ ਤਾ, ਉਹ ਦੁਬਾਰਾ ਕੱਢ ਕੇ ਦੁਬਾਰਾ ਲੱਗਦਾ ਨਹੀਂ ਹੈ ਜੀ। ਅਸੀਂ ਅਸਲ ਵਿੱਚ ਟਾਟਾ ਯੂਜ ਕਰਦੇ ਹਾਂ ਜੀ ਜਾਂ ਜਿੰਦਲ ਪੈਂਥਰ ਯੂਜ ਕਰਦੇ ਹਾਂ ਜੀ, ਟੌਪ ਦੀ ਜਿਹੜੀ ਬ੍ਰਾਂਡ ਕੰਪਨੀ ਹੈ ਜੀ।
ਮਤਲਬ ਗੱਲ ਤੁਹਾਡੀ ਕਹਿਣ ਦੀ ਹੈ ਵੀ ਜਿਹੜਾ ਅੰਦਰ ਸਮਾਨ ਪੈਣਾ ਉਹ ਤਾਂ ਘੱਟੋ ਘੱਟ ਆਪਾਂ ਇੱਕ ਨੰਬਰ ਲਾ ਲਈਏ, ਵੀ ਉਹ 'ਚ ਜੇ ਆਪਾਂ ਕਿਰਸ ਕਰਕੇ ਉਹ ਬਾਅਦ 'ਚ ਨਿਕਲਣਾ ਤਾਂ ਹੈ ਨਹੀਂ, ਸਾਰਾ ਘਰ ਹੀ ਖਰਾਬ ਹੋਣਾ,
ਹਾਂਜੀ ਹਾਂ ਹਾਂਜੀ ਹਾਂਜੀ ਬਿਲਕੁਲ ਜੀ। ਉਹਦੀ ਇਹਦੇ ਬਾਅਦ ਇਸ ਤੋਂ ਬਾਅਦ ਵੀ ਮਿਆਦ ਵੀ ਖਤਮ ਹੈ ਜੀ ਆਪਣੇ ਘਰ ਦੀ ਜੀ।
ਬੁਨਿਆਦ ਵੀ ਖਤਮ।
ਹਾਂਜੀ ਹਾਂ
ਬਿਲਕੁਲ ਜੀ। ਜ਼ਿਆਦਾਤਰ ਆਪਾਂ ਦੇਖਦੇ ਹਾਂ ਬਾਈ ਬਾਹਰ ਤਾਂ ਜਿਹੜੀਆਂ ਚਲੋ ਆਰਟੀਫਿਸ਼ੀਅਲ ਚੀਜ਼ਾਂ ਆਪਾਂ ਲਾਉਣੇ ਆ, ਉਹ ਚਾਹੇ ਦਰਵਾਜ਼ੇ ਆ ਚਾਹੇ ਆਪਣੇ ਸੁੱਚਾਂ ਨੇ, ਕਦੋਂ ਮਰਜ਼ੀ ਚੇਂਜ ਕਰ ਲਓ।
ਹਾਂਜੀ ਚੇਂਜ ਕਰੀ ਜਾ ਸਕਦੀ ਹੈ ਜੀ, ਪਰ ਜਿਹੜੀ ਉਹ ਉੱਪਰ ਲੈਂਟਰ ਦੇ ਵਿੱਚ ਪੈ ਗਈ ਜੀ, ਨਾ ਤਾਂ ਉਹ ਆਪਣਾ ਚੇਂਜ ਹੋਣਾ ਸੀਮੈਂਟ ਜੀ, ਬਜਰੀ ਚੇਂਜ ਹੋਣੀ ਹੈ ਜੀ, ਅਤੇ ਨਾ ਉਹਦੇ ਵਿੱਚ ਜਿਹੜਾ ਸਰੀਆ ਪੈ ਗਿਆ, ਕਿਉਂਕਿ ਸਰੀਆ ਦਾ ਰੀੜ੍ਹ ਦੀ ਹੱਡੀ ਹੈ ਜੀ।
ਤੇ ਬਿਲਕੁਲ ਜੀ, ਠੀਕ ਹੈ ਜੀ।
ਹਾਂਜੀ, ਜਗ੍ਹਾ ਦੀ ਜੀ।
ਤੇ ਬਾਈ ਜੇ ਹੁਣ ਗੱਲ ਕਰੀਏ ਕਿਸੇ ਨੇ ਘਰ ਬਣਵਾਉਣਾ ਹੁੰਦਾ, ਆਪਣੇ ਕੋਲ ਟੀਮ ਕਿੰਨੀ ਕੁ ਆ ਤੇ ਕਿੰਨੇ ਕੁ ਟਾਈਮ ਦਾ ਆਪਾਂ ਇੱਕ ਟਾਈਮ ਲੈ ਕੇ ਚੱਲਦੇ ਹਾਂ, ਅੱਠ ਮਹੀਨੇ, ਦਸ ਮਹੀਨੇ ਜਾਂ ਸਾਲ?
ਆਪਾਂ ਜੀ ਲਗਭਗ ਜੀ ਆਪਾਂ ਸਾਲ ਕਹਿ ਕੇ ਚੱਲਦੇ ਹਾਂ ਜੀ ਬੰਦੇ ਨੂੰ ਜੀ।
ਠੀਕ ਠੀਕ ਹੈ,
ਵੱਧ ਆਪਣੇ ਵੱਲੋਂ ਆਪਾਂ ਦੋ ਮਹੀਨੇ ਤਿੰਨ ਮਹੀਨੇ ਵੱਧ ਕਹਿ ਕੇ ਚੱਲਦੇ ਹਾਂ ਜੀ, ਕਿਉਂਕਿ ਆਪਾਂ ਕਿਸੇ ਗੱਲੋਂ ਨੀਵੇਂ ਨਾ ਹੋ ਜਾਈਏ ਜੀ, ਵੀ ਆਪਣਾ ਜਿਹੜਾ ਸਮਾਂ ਦਿੱਤਾ ਆਪਾਂ ਉਹ ਤੋਂ ਪਹਿਲਾਂ ਤਿਆਰ ਕਰਕੇ ਦਈਏ ਜੀ।
ਠੀਕ ਆ,
ਅਸੀਂ ਇਸ ਕਰਕੇ ਸਮਾਂ ਅਗਲੇ ਤੋਂ ਥੋੜ੍ਹਾ ਜਿਹਾ ਵੱਧ ਲੈਂਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ।
ਤੇ ਲਓ ਵੀ ਦੋਸਤੋ, ਬਾਈ ਕਰਮਜੀਤ ਨਾਲ ਗੱਲਬਾਤ ਕੀਤੀ ਤੇ ਬਹੁਤ ਸੋਹਣਾ ਲੱਗਿਆ, ਕਿਉਂਕਿ ਬਾਈ ਹੋਰੀ ਜਿਵੇਂ ਕੰਮ ਕਰਦੇ ਆ, ਇਹਨਾਂ ਤੁਸੀਂ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਵੀਡੀਓ ਵੀ ਦੇਖੀ ਹੋਣੀ ਆ, ਤੇ ਆਪਾਂ ਅਲੱਗ ਵੀ ਬਣਾਵਾਂਗੇ, ਉਹ ਵੀ ਤੁਸੀਂ ਵੀਡੀਓ ਦੇਖ ਸਕਦੇ ਹੋ, ਕਿਉਂਕਿ ਸਫਾਈ ਨਾਲ ਕੰਮ ਕਰਦੇ, ਸਾਫ਼ ਸੁਥਰਾ, ਕੋਈ ਇਹਦੇ ਵਿੱਚ ਮਤਲਬ ਉਹੀ ਜਿਹੀ ਗੱਲ ਨਹੀਂ ਹੈਗੀ ਵੀ ਆਪਾਂ ਕੁਝ ਕਹਿ ਤਾ ਤੇ ਉਹ ਪੂਰਾ ਨਾ ਹੋ ਸਕੇ।
ਹੂੰ ਹੂੰ
ਮੇਨ ਗੱਲ ਕੀ ਹੁੰਦੀ ਵੀ ਗਾਹਕ ਮੂਹਰੇ ਕੱਲ੍ਹ ਨੂੰ ਆਪਾਂ ਖੜਦੇ ਹੋ ਜੀ, ਬਾਈ ਉਸ ਤਰੀਕੇ ਨਾਲ ਕੰਮ ਕਰਦਾ ਹੈਗਾ।
ਹੂੰ।
ਤੇ ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਵੀ ਕਿਸੇ ਤਰ੍ਹਾਂ ਦੀ ਨਵੀਂ ਕੋਠੀ ਜਾਂ ਵੱਖਰੇ ਤਰ੍ਹਾਂ ਦਾ ਘਰ ਬਣਾਇਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੁਹਾਡੀ ਕੋਠੀ ਵੀ ਸਾਡੇ ਚੈਨਲ ਤੇ ਜ਼ਰੂਰ ਦਿਖਾਵਾਂਗੇ। ਧੰਨਵਾਦ ਦੋਸਤੋ।